ਸਤਿ ਸ੍ਰੀ ਅਕਾਲ ਦੋਸਤੋ, ਆਹ ਜਿਹੜੀ ਵੀਡੀਓ ਮੈਂ ਤੁਹਾਨੂੰ ਦਿਖਾਉਣ ਲੱਗਾ ਹਾਂ, ਇਹਨੂੰ ਬੜੀ ਗੌਰ ਨਾਲ ਦੇਖਿਓ। ਤੁਹਾਡਾ ਬਹੁਤ ਕੀਮਤੀ ਸਮਾਂ ਥੋੜ੍ਹਾ ਵੇਸਟ ਜ਼ਰੂਰ ਹੋਊਗਾ, ਪਰ ਕੁਛ ਨਾ ਕੁਛ ਜ਼ਿੰਦਗੀ ਦੇ ਵਿੱਚ ਸੇਧ ਜ਼ਰੂਰ ਮਿਲੂਗੀ। ਇਹ ਆਹ ਜਿਹੜਾ kisan andolan ਦੇ ਵਿੱਚ ਆਹ ਥਾਰ ਵਾਲੀ ਭੈਣ ਨਾਲ ਵਾਕਿਆ ਹੋਇਆ, ਇਹਨੂੰ ਜ਼ਰੂਰ ਦੇਖਿਓ ਔਰ ਸੋਚਿਓ ਔਰ ਸਮਝਿਓ।
ਹਿਨਾ, ਇਹ ਬਦਲਾਵ ਕਿਵੇਂ ਆਇਆ? ਐਸਾ ਮੋਰਚੇ ਦੇ ਵਿੱਚ ਕੀ ਇਹਨਾਂ ਨੇ ਦੇਖਿਆ ਕਿ ਅੰਮ੍ਰਿਤ ਛਕ ਕੇ ਇਸ ਮੋਰਚੇ ਦੇ ਵਿੱਚ ਸੇਵਾ ਲਈ ਤਤਪਰ ਨੇ? ਗੱਲਬਾਤ ਕਰਾਂਗੇ। ਹਿਨਾ ਭੈਣ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਚੇਂਜ ਕਿਵੇਂ ਆਇਆ ਤੁਹਾਡੇ ਦੇ ਵਿੱਚ? ਪਰਿਵਾਰ ਨੇ ਕਿਵੇਂ ਦੇਖਿਆ ਤੁਹਾਨੂੰ? ਮਤਲਬ ਕਿ ਜਿਵੇਂ ਆਪਾਂ ਕਹਿੰਦੇ ਆ ਕਿ hindu ਧਰਮ ਤੋਂ ਬਿਲੋਂਗ ਕਰਦੇ, ਕਈ ਵਾਰ ਕਹਿੰਦੇ ਨਹੀਂ ਆਪਣੇ ਧਰਮ 'ਚ ਹੀ ਰਹਿਣਾ ਹੈ ਨਾ, ਅੰਮ੍ਰਿਤ ਨਹੀਂ ਛਕਣਾ ਹੈਗਾ।
ਜੀ ਜੀ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਹ ਕਹੂੰਗੀ, ਜੋ ਕਿ hindu ਵੀਰ ਵੀ ਮੈਨੂੰ ਦੇਖਦੇ ਹੋਊਗੇ ਜਾਂ ਮੈਂ hindu ਪਰਿਵਾਰ ਤੋਂ ਜਿੱਦਾਂ ਕਿ ਤੁਸੀਂ ਕਿਹਾ, ਤੇ ਆਪਣਾ hindu ਧਰਮ ਬਚਾਉਣ ਵਾਲੇ ਜੋ ਸੀਗੇ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਸੀ, ਜਿਨ੍ਹਾਂ ਨੂੰ ਕਿਹਾ ਜਾਂਦਾ ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ।
ਜੀ।
ਜੇ ਅੱਜ ਉਹ ਨਾ ਹੁੰਦੇ, ਨਾ ਹੀ ਮੰਦਰ ਹੁੰਦੇ ਤੇ ਨਾ ਹੀ ਮੱਥਿਆਂ ਤੇ ਟਿੱਕੇ ਲੱਗ ਪਾਣੇ ਸੀਗੇ। ਤੇ ਅੱਜ ਜਿਹੜੇ ਮੱਥੇ ਤੇ ਟਿੱਕੇ ਲੱਗਦੇ ਨੇ ਹਿੰਦੂਆਂ ਦੇ, ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਲਹੂ ਹੀ ਹੈ, ਜਿਹੜਾ ਉਹਨਾਂ ਨੇ ਆਪਣਾ ਸੀਸ ਦੇ ਕੇ ਆਪਣਾ ਸਾਡਾ ਧਰਮ ਬਚਾਇਆ ਸੀਗਾ।
13 ਫਰਵਰੀ ਤੋਂ kisan andolan ਵਿੱਚ ਆਈ ਇੱਕ ਭੈਣ ਜਿਹਦਾ ਨਾਮ ਹੈ ਹਿਨਾ। ਇਹ ਜਲੰਧਰ ਤੋਂ ਡਾਕਟਰ ਸੀਗੀ ਔਰ ਇਹਨਾਂ ਨੇ ਜਦੋਂ ਦੇਖਿਆ ਕਿ kisan andolan ਸ਼ੁਰੂ ਹੋਇਆ ਤਾਂ ਇਸ ਅੰਦੋਲਨ ਦੇ ਵਿੱਚ ਆਪਾਂ ਵੀ ਕੋਈ ਯੋਗਦਾਨ ਜ਼ਰੂਰ ਪਾਈਏ, ਤਾਂ ਇਹਨਾਂ ਨੇ ਆਪਣੀ ਗੱਡੀ ਦੇ ਵਿੱਚ ਇੱਕ ਇਹਨਾਂ ਦੇ ਨਾਲ ਲੜਕਾ ਸੀਗਾ ਨਵਦੀਪ, ਔਰ ਉਹਦੇ ਵਿੱਚ ਦਵਾਈਆਂ ਰੱਖ ਕੇ ਇਹ ਪਹੁੰਚਦੇ ਨੇ ਬਾਰਡਰ 'ਤੇ ਔਰ ਕਿਸਾਨਾਂ ਦੀ ਸੇਵਾ ਵਿੱਚ ਲੱਗ ਜਾਂਦੇ ਨੇ। ਫੱਟੜ ਕਿਸਾਨਾਂ ਦੀ, ਬਿਮਾਰ ਕਿਸਾਨਾਂ ਦੀ, ਜਾਂ ਕਿਸੇ ਨੂੰ ਕੋਈ ਵੀ ਦਿੱਕਤ ਹੈ, ਤਕਲੀਫ ਹੈ, ਤਾਂ ਉਹਨਾਂ ਦੀ ਮੈਡੀਸਿਨ ਇਹ ਦੇਣਾ ਸ਼ੁਰੂ ਕਰ ਦਿੰਦੇ ਨੇ ਛੋਟੇ ਜਿਹੇ ਟੈਂਟ ਲਾ ਕੇ। ਉਸ ਤੋਂ ਬਾਅਦ ਵਿੱਚ ਇਹ ਚਰਚਾ 'ਚ ਆਉਂਦੇ ਆ ਤਾਂ ਇਹਨਾਂ ਦਾ ਨਾਮ ਪੈਂਦਾ ਥਾਰ ਵਾਲੀ ਧੀ। ਸਾਰੇ ਕਿਸਾਨ ਵੀਰ, ਸਾਰਾ ਪੰਜਾਬ ਔਰ ਹਿੰਦੁਸਤਾਨ ਦੀ ਪੰਜਾਬੀਅਤ ਜਿੱਥੇ ਜਿੱਥੇ ਵਸਦੀ ਹੈ, ਉਹ ਸਾਰੇ ਇਹਨਾਂ ਨੂੰ ਥਾਰ ਵਾਲੀ ਧੀ ਕਹਿ ਕੇ ਪੁਕਾਰਨਾ ਸ਼ੁਰੂ ਕਰਤਾ ਔਰ ਇਹਨਾਂ ਦਾ ਨਾਂ ਥਾਰ ਵਾਲੀ ਬੀਬੀ, ਥਾਰ ਵਾਲੀ ਡਾਕਟਰ ਉੱਥੇ ਪੈ ਗਿਆ ਧਰਨੇ ਦੇ ਵਿੱਚ। ਸੋ ਇਹ ਸੇਵਾ ਕਰਦੇ ਰਹੇ। ਹੌਲੀ ਹੌਲੀ ਇੰਨਾ ਸਿੱਟਾ ਇਹ ਨਿਕਲਿਆ ਕਿ ਵੱਧ ਲੋਕਾਂ ਤੱਕ ਗਈ ਗੱਲ ਔਰ ਉਹਨਾਂ ਨੇ ਵੀ ਆਪਣਾ ਯੋਗਦਾਨ, ਇਹਨਾਂ ਨੂੰ ਹੱਲਾਸ਼ੇਰੀ ਦੇਣੀ ਸ਼ੁਰੂ ਕੀਤੀ ਔਰ ਆਪਣਾ ਜਿਵੇਂ ਵੀ ਸੇਵਾ ਭਾਅ ਦੇ ਨਾਲ ਇਹਨਾਂ ਦਾ ਆਦਰ ਮਾਣ ਕਰਕੇ ਔਰ ਇਹਨਾਂ ਨੂੰ ਹੋਰ ਦਲੇਰੀ ਦਿੱਤੀ ਤਾਂ ਇਸ ਕੰਮ ਲਈ ਪ੍ਰੇਰਿਤ ਕੀਤਾ। ਸੋ ਇਹ ਉਸ ਦਿਨ ਤੋਂ ਹੀ ਸੇਵਾ ਵਿੱਚ ਲੱਗੇ ਹੋਏ ਨੇ। ਇਹਦਾ ਖਮਿਆਜਾ ਇਹਨਾਂ ਨੂੰ ਇਹ ਭੁਗਤਣਾ ਪਿਆ ਕਿ ਇਹਨਾਂ ਦੀ ਜਿਹੜੀ ਜੋਬ ਲੱਗੀ ਹੋਈ ਸੀ ਹੋਸਪਿਟਲ ਦੇ ਵਿੱਚ, ਉਹ ਛੁੱਟ ਗਈ। ਉੱਥੋਂ ਇਹਨਾਂ ਨੂੰ ਨਿਕਾਲ ਦਿੱਤਾ ਗਿਆ ਨੌਕਰੀ ਤੋਂ, ਪਰ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਜਦੋਂ ਗੁਰੂ ਸਾਹਿਬ ਨੇ ਕੋਈ ਸੇਵਾ ਲੈਣੀ ਹੁੰਦੀ ਹੈ ਤਾਂ ਸਭ ਤੋਂ ਵੱਡੀ ਨੌਕਰੀ ਤਾਂ ਇਹੀ ਹੈ।
ਉਹਦੇ ਵਿੱਚ ਚੱਲਦਿਆਂ ਚੱਲਦਿਆਂ ਇੱਕ ਅਚਾਨਕ ਇੱਕ ਘਟਨਾ ਵਾਪਰਦੀ ਹੈ। ਇਹ ਬੀਬੀ ਜਿਹੜੀ ਹੈ, ਇਹ ਹਿਨਾ ਭੈਣ, ਇਹ hindu ਧਰਮ ਤੋਂ ਬਿਲੋਂਗ ਕਰਦੀ ਸੀਗੀ ਅਤੇ ਇਹਨਾਂ ਨੂੰ ਉੱਥੇ ਰਹਿ ਕੇ ਬਾਬਿਆਂ ਦੇ ਨਾਲ, ਸੰਤਾਂ ਦੇ ਵਿੱਚ, ਜਥੇਦਾਰਾਂ ਦੇ ਵਿੱਚ ਰਹਿ ਕੇ ਕਈ ਸਿੱਖੀ ਦੇ ਨਾਲ ਪਿਆਰ ਹੋ ਜਾਂਦਾ ਔਰ ਸਿੱਖੀ ਤੋਂ ਪ੍ਰੇਰਿਤ ਹੋ ਕੇ ਇਹ ਅੰਮ੍ਰਿਤਪਾਨ ਕਰ ਲੈਂਦੇ ਨੇ। ਸੋ ਇਸ ਭੈਣ ਨੂੰ ਤੁਸੀਂ ਦੇਖ ਰਹੇ ਹੋ ਕਿਤਨੀ ਸਾਬਤ ਸੂਰਤ ਆਪਣੀ ਸ਼ਕਲ ਦੇ ਵਿੱਚ ਹੁਣੇ ਬੈਠੀ ਹੈ। ਜਦੋਂ ਇਹ ਭੈਣ ਉੱਥੇ ਗਈ ਸੀ ਧਰਨੇ ਦੇ ਵਿੱਚ ਤਾਂ ਖੁੱਲ੍ਹੇ ਹੋਏ ਵਾਲਾਂ ਦੇ ਵਿੱਚ ਗਈ ਸੀ, ਇੱਕ ਮਾਡਰਨ ਕੁੜੀ ਜਿਸ ਤਰ੍ਹਾਂ ਅੱਜ ਕੱਲ੍ਹ ਦੀ ਰਹਿ ਰਹੀ ਆ ਉਸ ਹਿਸਾਬ ਨਾਲ। ਪਰ ਜਦੋਂ ਇਹਨਾਂ ਨੇ ਉੱਥੋਂ ਦਾ ਮਾਹੌਲ, ਉੱਥੋਂ ਦੀ ਸਾਰੀ ਸਾਦਗੀ ਨੂੰ ਦੇਖਿਆ ਤਾਂ ਇਹਨਾਂ ਨੇ ਆਪਣੇ ਆਪ ਨੂੰ ਹੌਲੀ ਹੌਲੀ ਤਬਦੀਲ ਕੀਤਾ। ਅੱਜ ਇਹਨਾਂ ਨੇ ਅੰਮ੍ਰਿਤਪਾਨ ਕਰ ਲਿਆ। ਇਹਨਾਂ ਦੇ ਗਲ ਦੇ ਵਿੱਚ ਚੁੰਨੀ, ਸਿਰ 'ਤੇ ਚੁੰਨੀ ਹਮੇਸ਼ਾ ਰਹਿੰਦੀ ਹੈ ਔਰ ਗਲ ਆਪਣਾ ਇਹਨਾਂ ਨੇ ਗਾਤਰਾ ਸ਼੍ਰੀ ਸਾਹਿਬ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਵੀ ਪਾਇਆ ਹੋਇਆ ਹੈ ਔਰ ਸਿੱਖੀ ਸਰੂਪ ਦੇ ਵਿੱਚ ਇਹ ਭੈਣ ਬਹੁਤ ਸੋਹਣੀ ਲੱਗਦੀ ਹੈ। ਤਾਂ ਇਹਨਾਂ ਦੇ ਮਾਤਾ ਪਿਤਾ ਨੂੰ ਵੀ ਇਸ ਗੱਲ ਦੀ ਖੁਸ਼ੀ ਔਰ ਗਰਵ ਹੈ ਕਿ ਸਾਡੀ ਧੀ ਨੇ ਨੇਕ ਕੰਮ ਕੀਤਾ, ਕੋਈ ਮਾੜਾ ਨਹੀਂ ਕੀਤਾ। ਜੇ ਇਹਨੇ ਅੰਮ੍ਰਿਤਪਾਨ ਵੀ ਕਰ ਲਿਆ ਤਾਂ ਇਹ ਵੀ ਕੋਈ ਮਾੜਾ ਨਹੀਂ ਕੀਤਾ, ਉਹ ਗੁਰੂ ਦੇ ਲੇਖੇ ਲੱਗ ਗਈ, ਸਿੱਖੀ ਨਾਲ ਜੁੜ ਗਈ। ਸੋ ਇਹ ਚੀਜ਼ਾਂ ਜਿਹੜੀਆਂ ਮੈਂ ਦਿਖਾ ਰਿਹਾ ਤੁਹਾਨੂੰ, ਇਹਨਾਂ ਦੇ ਨਾਲ ਇੱਕ ਨਵਦੀਪ ਨਾਮ ਦਾ ਮੁੰਡਾ ਜਾ ਰਿਹਾ, ਜਿਹਦੇ ਮਾਤਾ ਪਿਤਾ ਵਿਦੇਸ਼ਾਂ ਵਿੱਚ ਰਹਿੰਦੇ ਆ ਔਰ ਉਹ ਘੋਨਾ ਮੋਨਾ ਸੀਗਾ ਅਤੇ ਦਾਰੂ ਵਗੈਰਾ ਦਾ ਸੇਵਨ ਕਰਦਾ ਸੀਗਾ। ਉਹ ਵੀ, ਉਹਦੇ 'ਤੇ ਵੀ ਗੁਰੂ ਸਾਹਿਬ ਦੀ ਕਿਰਪਾ ਹੋਈ, ਉਹ ਵੀ ਅੰਮ੍ਰਿਤ ਪਾਨ ਕਰ ਲਿਆ ਉਹਨਾਂ ਨੇ ਵੀ ਔਰ ਇਸ ਬੀਬੀ ਨੇ ਵੀ। ਹਾਂ, ਇਹ ਆਪਸ ਦੇ ਵਿੱਚ ਇਹਨਾਂ ਦਾ ਫਰੈਂਡਸ਼ਿਪ ਹੈਗੀ ਹੈ ਦੋਨਾਂ ਦੀ ਔਰ ਦੋਨੇ ਸੇਵਾ ਵਿੱਚ ਲੱਗੇ ਹੋਏ ਨੇ। ਆਉਣ ਵਾਲਾ ਸਮਾਂ, ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਇਹ ਆਪਸ ਵਿੱਚ ਕਿਸ ਤਰ੍ਹਾਂ ਦੇ ਫਰੈਂਡ ਨੇ। ਫਰੈਂਡ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਹੌਲੀ ਹੌਲੀ ਲਾਈਫ ਪਾਰਟਨਰ ਬਣ ਜਾਂਦੇ ਆ, ਇੱਕ ਦੋਸਤਾਂ ਵਾਂਗੂ ਦੋਸਤੀ ਰਹਿੰਦੇ ਨੇ, ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਖੜ੍ਹਦੇ ਆ। ਤਾਂ ਕਿਸੇ ਦੀ ਪ੍ਰਾਈਵੇਟ ਜ਼ਿੰਦਗੀ 'ਤੇ ਮੈਂ ਟਿੱਪਣੀ ਨਹੀਂ ਕਰਨਾ ਚਾਹਾਂਗਾ ਵੀ ਆਉਣ ਵਾਲੇ ਸਮੇਂ ਵਿੱਚ ਇਹ ਇਕੱਠੇ ਰਹਿੰਦੇ ਨੇ ਜਾਂ ਇਹਨਾਂ ਦੀ ਰਿਸ਼ਤਾ ਜਿਹੜਾ ਕਿੱਥੋਂ ਤੱਕ ਪਹੁੰਚਦਾ। ਸਿਰਫ ਇੱਥੋਂ ਤੱਕ ਹੀ ਪਤਾ ਹੈ, ਜਿੱਥੋਂ ਤੱਕ ਇਹ ਸੇਵਾ 'ਚ ਪਹੁੰਚੇ ਹੋਏ ਨੇ, ਆਪਾਂ ਨੂੰ ਇੱਥੋਂ ਤੱਕ ਹੀ ਸੀਮਿਤ ਰੱਖਣਾ ਚਾਹੀਦਾ। ਸੋ ਦੇਖੋ ਕਿੰਨੀ ਕਿਰਪਾ ਜਦੋਂ ਹੁੰਦੀ ਹੈ ਗੁਰੂ ਮਹਾਰਾਜ ਦੀ, ਉਹ ਘੋਨਾ ਮੋਨਾ ਮੁੰਡਾ ਅੱਜ ਅੰਮ੍ਰਿਤ ਪਾਨ ਕਰਕੇ ਸਿੰਘ ਸਜ ਗਿਆ ਔਰ ਵਧੀਆ ਦਸਤਾਰ ਦਮਾਲਾ ਸਜਾ ਰਿਹਾ। ਇਹ ਭੈਣ ਸਿਰ 'ਤੇ ਚੁੰਨੀ ਰੱਖ ਰਹੀ ਹੈ। ਔਰ ਆਪਾਂ ਜਿਹੜੇ ਆ, ਆਪਾਂ ਸਿੱਖੀ ਤੋਂ ਅੱਜ ਵੀ ਦੂਰ ਆ। ਆਪਾਂ ਨੂੰ ਇੰਝ ਲੱਗਦਾ ਪਤਾ ਨਹੀਂ ਸਾਡੇ ਗਲ ਫਾਹਾ ਪੈ ਜਾਣਾ, ਪਰ ਅਸਲ ਚੀਜ਼ ਇਹ ਹੈ ਵੀ ਜਦੋਂ ਆਪਾਂ ਅੰਮ੍ਰਿਤ ਛਕ ਲੈਂਦੇ ਹਾਂ ਤਾਂ ਸਾਡੇ ਗਲਾਂ 'ਚੋਂ ਜ਼ਿੰਮੇਦਾਰੀਆਂ ਦਾ, ਦੁਨੀਆਂਦਾਰੀ ਦਾ, ਹੋਰ ਜਿੰਨੀਆਂ ਔਕੜਾਂ ਮੁਸੀਬਤਾਂ ਆਉਣ ਵਾਲੀਆਂ ਨੇ, ਉਹ ਸਾਰਾ ਫਾਹਾ ਲਹਿ ਜਾਂਦਾ ਹੈ। ਸੋ ਗੁਰੂ ਵਾਲੇ ਆਪਾਂ ਨੂੰ ਸਾਰਿਆਂ ਨੂੰ ਬਣਨਾ ਚਾਹੀਦਾ ਹੈ। ਆਪਾਂ ਨੂੰ ਇੱਥੋਂ ਸੋਚ ਲੈਣਾ ਚਾਹੀਦਾ ਹੈ ਕਿ ਇੱਕ hindu ਪਰਿਵਾਰ ਦੀ ਲੜਕੀ ਜਿਹਦੇ ਅੰਦਰ ਇੱਕਦਮ ਸਿੱਖੀ ਲਈ ਪ੍ਰੇਮ ਜਾਗਿਆ ਔਰ ਉਹਨੇ ਅੰਮ੍ਰਿਤਪਾਨ ਕਰ ਲਿਆ, ਤਾਂ ਆਪਾਂ ਜਿਹੜੇ ਸਿੱਖਾਂ ਦੇ ਘਰਾਂ ਦੇ ਵਿੱਚ ਹੀ ਜਨਮੇ ਹੋਏ ਹਾਂ, ਆਪਾਂ ਨੂੰ ਅੰਮ੍ਰਿਤਪਾਨ ਕਰ ਲਈਏ ਤਾਂ ਆਪਣੀ ਸਿੱਖੀ ਨੂੰ ਹੋਰ ਚਾਰ ਚੰਨ ਲੱਗਦੇ ਨੇ ਔਰ ਆਪਣਾ ਸ਼ਿੰਗਾਰ ਹੋਰ ਵੱਧਦਾ ਹੈ। ਆਪਾਂ ਆਹ ਜਿਹੜੇ ਭੈੜੇ ਭੈੜੇ ਬਾਣੇ ਪਾਉਂਦੇ ਹਾਂ, ਜੀਨਾਂ ਵਗੈਰਾ, ਯੇ ਵੋ, ਵਾਲ ਕਟਾ ਦਿੰਦੇ ਹਾਂ ਜਾਂ ਸਟਰੇਟ ਵਾਲ ਕਰਾ ਕੇ ਕੁੜੀਆਂ ਨੰਗੇ ਸਿਰ ਫਿਰਦੀਆਂ ਨੇ, ਤਾਂ ਇਹ ਚੀਜ਼ਾਂ ਜਿਹੜੀਆਂ ਨੇ ਅਸੂਲਾਂ ਦੇ, ਸਿਧਾਂਤਾਂ ਦੇ ਖਿਲਾਫ ਨੇ। ਔਰ ਜਦੋਂ ਗੁਰੂ ਵਾਲਾ ਬੰਦਾ ਹੋ ਜਾਂਦਾ ਤਾਂ ਉਹਦੇ ਅੰਦਰ ਖੁਦ ਹੀ ਇਹ ਚੀਜ਼ਾਂ ਆ ਜਾਂਦੀਆਂ ਨੇ। ਸੋ ਇਸ ਵੀਡੀਓ ਨੂੰ ਬੜੇ ਗੌਰ ਨਾਲ ਦੇਖੋ ਤੁਸੀਂ ਕਿੰਨਾ ਸੋਹਣਾ ਉਹਨਾਂ ਦਾ, ਲੋਕ ਉਹਨਾਂ ਨੂੰ ਕਿੰਨਾ ਪਿਆਰ ਦੇ ਰਹੇ ਨੇ, ਕਿੰਨਾ ਮੁਹੱਬਤ ਦੇ ਰਹੇ ਨੇ। ਔਰ ਹੁਣ ਆਉਣ ਵਾਲਾ ਸਮੇਂ ਦੇ ਵਿੱਚ ਉਹਨਾਂ ਨੂੰ ਕਿਸੇ ਇੱਕ ਚੀਜ਼ ਦੀ ਘਾਟ ਨਹੀਂ ਰਹਿਣੀ। ਇੱਧਰ ਬਾਕੀ ਪੰਜਾਬ ਵਾਸੀਆਂ ਨੇ, ਵਿਦੇਸ਼ਾਂ ਵਿੱਚ ਵਸਦੇ ਵੀਰਾਂ ਨੇ, ਸਾਰਿਆਂ ਨੇ ਉਸ ਧੀ ਭੈਣ ਲਈ ਯੋਗਦਾਨ ਪਾ ਦੇਣਾ ਹੈ। ਉਹ ਘਰੋਂ ਵੀ ਕੋਈ ਬਾਹਲੇ ਤਕੜੇ ਰਈਸ ਖਾਨਦਾਨ ਚੋਂ ਨਹੀਂ, ਇੱਕ ਮੱਧਮ ਪਰਿਵਾਰ ਨਾਲ ਸੰਬੰਧ ਰੱਖਦੀ ਹੈ। ਸੋ ਮੇਰੇ ਵੀਰ ਭਰਾ ਭੈਣ ਜਿੰਨੇ ਵੀ ਨੇ, ਵੱਧ ਚੜ੍ਹ ਕੇ ਇਹੋ ਜਿਹੀ ਭੈਣ ਦਾ, ਜਿਹੜੀ ਵੀ ਸਿੱਖੀ ਨਾਲ ਵੀ ਜੁੜੀ ਔਰ ਕਿਸਾਨਾਂ ਦੀ ਵੀ ਉੱਥੇ ਸੇਵਾ ਕਰ ਰਹੀ ਹੈ, ਦਵਾਈਆਂ ਦੀ ਸੇਵਾ ਕਰ ਰਹੀ ਹੈ, ਤਾਂ ਵੱਧ ਤੋਂ ਵੱਧ ਆਪਾਂ ਯੋਗਦਾਨ ਪਾਈਏ ਤਾਂ ਕਿ ਉਹ ਹੋਰ ਸੇਵਾ ਵੱਡੀ ਕਰੇ ਔਰ ਉਹਨਾਂ ਕੋਲੇ ਜਿੰਨੀ ਮਾਇਆ ਆਏ ਉਹ ਸੰਗਤ ਦੇ ਲੇਖੇ ਲਾਉਣ ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਭ 'ਤੇ ਕਿਰਪਾ ਕਰੇ ਕਿ ਥੋੜ੍ਹਾ ਥੋੜ੍ਹਾ ਯੋਗਦਾਨ ਆਪਾਂ ਸਾਰੇ ਪਾਈਏ। ਸੋ ਮੇਰੇ ਵੀਰੋ, ਜਿਹਨੂੰ ਵੀਡੀਓ ਚੰਗੀ ਲੱਗੀ ਇਹਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਔਰ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮੇਰੇ ਚੈਨਲ 'ਤੇ ਜਿਹੜੀ ਵੀ ਵੀਡੀਓ ਆਉਂਦੀ ਆ ਉਹਦਾ ਕੋਈ ਨਾ ਕੋਈ ਮਹੱਤਵ ਹੁੰਦਾ, ਬਿਨਾਂ ਜ਼ਰੂਰਤ ਦੀਆਂ ਮੈਂ ਚੀਜ਼ਾਂ ਨਹੀਂ ਪਾਉਂਦਾ। ਸੋ ਮੇਰੇ ਉਹ ਵੀਡੀਓ ਦੇਖ ਕੇ ਹੰਝੂ ਆ ਗਏ। YouTube 'ਤੇ ਇੱਕ ਭੈਣ ਨੇ ਜਾ ਕੇ ਉਹਨਾਂ ਦਾ ਇੰਟਰਵਿਊ ਕੀਤਾ ਵੀ ਗੁਰੂ ਸੱਚੇ ਪਾਤਸ਼ਾਹ ਜ਼ਰੂਰੀ ਨਹੀਂ ਵੀ ਕਿਰਪਾ ਕਿਹਦੇ 'ਤੇ ਵੀ ਕਰ ਸਕਦਾ, ਉਹ ਜਿਹਦੇ 'ਤੇ ਕਿਰਪਾ ਹੋ ਜਾਏ ਉਹੀ ਮਹਾਨ ਹੋ ਜਾਂਦਾ ਹੈ। ਅਤੇ ਅਸੀਂ ਅਜੇ ਬਹੁਤ ਪਿਛੜੇ ਹੋਏ ਹਾਂ, ਗੁਰੂ ਸਾਹਿਬ ਤੋਂ ਬਹੁਤ ਦੂਰ ਹਾਂ, ਅਤੇ ਜੇ ਅਸੀਂ ਗੁਰੂ ਨਾਲ ਪਿਆਰ ਕਰੀਏ ਤਾਂ ਗੁਰੂ ਵੀ ਸਾਡੇ ਨਾਲ ਕਰੂਗਾ। ਸੋ ਆਪਣਾ ਵੀ ਜੀਵਨ ਸਫਲ ਹੋ ਜਾਊਗਾ। ਸੋ ਦੋਸਤੋ, ਜਿਸ ਤਰ੍ਹਾਂ ਇਹ ਨਵਦੀਪ ਦਾ ਅਤੇ ਹਿਨਾ ਭੈਣ ਦਾ ਜਨਮ ਸਫਲਾ ਹੋਇਆ, ਇੱਦਾਂ ਮੈਂ ਚਾਹੁੰਦਾ ਕਿ ਆਪਣਾ ਸਾਰਿਆਂ ਦਾ ਹੋਵੇ, ਮੇਰਾ ਵੀ ਹੋਵੇ, ਤੁਹਾਡਾ ਵੀ ਹੋਵੇ। ਇਸ ਲਈ ਜ਼ਰੂਰਤ ਹੈ ਮਾੜਾ ਜਿਹਾ ਮਨ ਬਣਾਉਣ ਦੀ। ਸੋ ਸਾਰੇ ਆਪੋ ਆਪਣੇ ਵਿਚਾਰ ਇਸ ਵੀਡੀਓ ਰਾਹੀਂ ਜ਼ਰੂਰ ਦੱਸਿਓ ਔਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਔਰ ਚੈਨਲ ਕਰ ਲਓ ਸਬਸਕ੍ਰਾਈਬ। ਧੰਨਵਾਦ ਸਭ ਦਾ, ਸਤਿ ਸ੍ਰੀ ਅਕਾਲ।